POSU-NAMA ਚੈਨਲ ਦੀ ਟੀਮ ਲੁਧਿਆਣੇ ਵਿਖੇ ਪਹੁੰਚੀ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਐਕਸੀਅਨ ਸਰਦਾਰ ਭੁਪਿੰਦਰਜੀਤ ਸਿੰਘ ਜੀ ਦੇ ਗ੍ਰਹਿ ਸਥਾਨ ਵਿਖੇ, ਜਿਹੜੇ ਕਿ ਬਤੌਰ ਸੀਨੀਅਰ ਐਕਸੀਅਨ ਦੇ ਤੌਰ ਤੇ ਆਪਣੀਆਂ ਸੇਵਾਵਾਂ ਦੇ ਚੁੱਕੇ ਨੇ ਔਰ ਅੱਜ ਉਹਨਾਂ ਦੇ ਗ੍ਰਹਿ ਵਿਖੇ POSU-NAMA ਚੈਨਲ ਦੀ ਟੀਮ ਆਈ ਹੈ। ਮੈਂ ਦੱਸ ਦਿਆਂ ਕਿ ਅੱਜ ਉਹਨਾਂ ਦੇ ਨਾਲ ਬਕਾਇਦਾ ਤੌਰ ਤੇ ਗੱਲਬਾਤ ਜਿਹੜੀ ਹੈ ਉਹ ਕਰਾਂਗੇ। ਹਾਲਾਂਕਿ ਉਹਨਾਂ ਦੀ ਸਿਹਤ ਜਿਹੜੀ ਹੈ ਉਹ ਇੰਨੀ ਜ਼ਿਆਦਾ ਉਹਨਾਂ ਨੂੰ ਇਜਾਜ਼ਤ ਨਹੀਂ ਦਿੰਦੀ, ਪਰ ਕਹਿੰਦੇ ਆ ਕਿ हौसले बुलंद हो तो मंज़िल मिल ही जाती है। ਜਦੋਂ ਹੌਸਲੇ ਬੁਲੰਦ ਹੁੰਦੇ ਆ ਤਾਂ ਫਿਰ ਸਿਹਤ ਜਿਸ ਤਰ੍ਹਾਂ ਦੀ ਵੀ ਮਰਜ਼ੀ ਹੋਵੇ, ਉਸ ਦਾ ਇਰਾਦਾ ਦ੍ਰਿੜ ਹੁੰਦਾ ਹੈ। ਸੋ ਅੱਜ ਸਾਡੇ ਨਾਲ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਤਸ਼ਰੀਫ ਫਰਮਾ ਨੇ ਔਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਡਿਸਟ੍ਰਿਕਟ ਲੁਧਿਆਣਾ ਤੋਂ ਸਾਡੇ ਇੰਜੀਨੀਅਰ ਬਿੰਦਰ ਸਿੰਘ ਬਾਗੀ ਸਾਹਿਬ ਵੀ ਹਾਜ਼ਰ ਨੇ। ਮੈਂ ਇੱਥੇ ਇਹ ਵੀ ਦੱਸ ਦਿਆਂ ਕਿ ਬਿੰਦਰ ਸਿੰਘ ਬਾਗੀ ਜੀ ਸਰਦਾਰ ਭੁਪਿੰਦਰਜੀਤ ਸਿੰਘ ਜੀ ਦੇ ਕਲਾਸਮੇਟ ਰਹੇ ਨੇ, ਇਕੱਠੇ ਪੜ੍ਹੇ ਨੇ ਔਰ ਇਕੱਠਿਆਂ ਬਹੁਤ ਜਗ੍ਹਾ ਸਰਵਿਸ ਵੀ ਕੀਤੀ ਹੋਵੇਗੀ। ਲੇਕਿਨ ਅੱਜ ਜਦੋਂ ਆਪਣੇ ਸਾਥੀ ਨੂੰ, ਆਪਣੇ ਦੋਸਤ ਨੂੰ ਇਸ ਹਾਲਾਤ ਦੇ ਵਿੱਚ ਦੇਖਦੇ ਨੇ ਤਾਂ ਕਿਤੇ ਨਾ ਕਿਤੇ ਉਹ ਵੀ ਮਾਯੂਸ ਹੁੰਦੇ ਨੇ, ਕਿਉਂਕਿ ਇਹਨਾਂ ਨੇ ਉਹ ਦੌਰ ਦੇਖਿਆ ਹੈ, ਜਵਾਨੀ ਦਾ ਉਹ ਦੌਰ ਦੇਖਿਆ ਹੈ, ਜਿਹੜਾ ਤਕਰੀਬਨ ਹਰ ਇੱਕ ਦੇ ਮੁਕੱਦਰ ਵਿੱਚ ਬਹੁਤ ਘੱਟ ਨਸੀਬ ਹੁੰਦਾ ਹੈ। ਮੈਂ ਜੱਸਲ ਸਾਹਿਬ ਦੇ ਕੋਲ ਜਾਣ ਦੀ ਕੋਸ਼ਿਸ਼ ਕਰਦਾ, ਉਹਨਾਂ ਨਾਲ ਗੱਲਬਾਤ ਕਰਦਾ, ਕਿਉਂਕਿ ਭੁਪਿੰਦਰਜੀਤ ਸਿੰਘ ਜੀ ਉਹ ਸਿਪਾਹੀ ਨੇ ਪਾਵਰ ਆਫ ਸੋਸ਼ਲ ਯੂਨਿਟੀ ਦੇ। ਜਦੋਂ ਜਦੋਂ ਵੀ ਮਤਲਬ ਪਾਵਰ ਆਫ ਸੋਸ਼ਲ ਯੂਨਿਟੀ ਨੂੰ ਇਕਨੋਮਿਕਲੀ ਮਤਲਬ ਫੀਡਬੈਕ ਦੀ ਜ਼ਰੂਰਤ ਹੁੰਦੀ ਹੈ ਤਾਂ ਭੁਪਿੰਦਰਜੀਤ ਸਿੰਘ ਤੇ ਉਹਨਾਂ ਦਾ ਪਰਿਵਾਰ ਜਿਹੜਾ ਹੈ ਕਦੇ ਵੀ ਪਿੱਛੇ ਕਦਮ ਨਹੀਂ ਚੱਕਦਾ। ਜੱਸਲ ਸਾਹਿਬ ਦੇ ਨਾਲ ਗੱਲਬਾਤ ਕਰਦੇ ਹਾਂ। ਜੱਸਲ ਸਾਹਿਬ, ਭੁਪਿੰਦਰਜੀਤ ਜੀ ਹੋਰਾਂ ਨਾਲ ਕਿੰਨੇ ਸਾਲਾਂ ਤੋਂ ਤੁਹਾਡਾ ਦੋਸਤਾਨਾ ਰਿਲੇਸ਼ਨ ਹੈ ਸਰ?
ਸਹੋਤਾ ਸਾਹਿਬ, ਭੁਪਿੰਦਰਜੀਤ ਸਿੰਘ ਜਦੋਂ ਤੋਂ ਮੈਂ ਸਰਵਿਸ ਜੁਆਇਨ ਕੀਤੀ ਹੈ, ਉਦੋਂ ਤੋਂ ਮੈਂ ਇਹਦਾ ਜਾਣੂ ਹਾਂ ਤੇ ਇਹਨਾਂ ਦੀ ਪ੍ਰੋਟੈਕਸ਼ਨ ਦੇ ਵਿੱਚ ਡਿਊਟੀ ਰਹੀ ਹੈ ਤੇ ਮੈਂ ਵੀ ਮੰਡੀ ਗੋਬਿੰਦਗੜ੍ਹ ਵੀ P&M ਦੇ ਵਿੱਚ ਰਿਹਾ। ਹੌਸਲਾ ਇੰਨਾ ਜ਼ਿਆਦਾ ਭੁਪਿੰਦਰਜੀਤ ਸਿੰਘ ਦਾ ਹੈ ਕਿ ਜਦੋਂ AMBADKar ਊਰਜਾ ਭਵਨ ਦੀ ਪਹਿਲੀ ਮੰਜ਼ਲ ਦਾ ਲੈਂਟਰ ਪੈਣਾ ਸੀ ਤੇ ਕੋਸ਼ਿਸ਼ ਕੀਤੀ ਵੀ 10 ਕੁ ਬੰਦੇ ਸਾਨੂੰ 50-50 ਹਜ਼ਾਰ ਰੁਪਈਆ ਦੇਣ ਤਾਂ ਕਿ ਇੱਕ ਵਾਰੀ ਲੈਂਟਰ ਪੈ ਜਾਵੇ।
ਜੀ।
ਤੇ ਭੁਪਿੰਦਰਜੀਤ ਨੇ ਸਭ ਤੋਂ ਪਹਿਲਾਂ ਕਿਹਾ ਕਿ 50,000 ਰੁਪਈਆ ਮੇਰੇ ਵੱਲੋਂ ਲਓ। ਠੀਕ ਹੈ ਕਿ ਦਾਤੇ ਦੇ ਘਰ ਦੇ ਵਿੱਚ ਕੀ ਮਨਜ਼ੂਰ ਆ ਪਤਾ ਨਹੀਂ, ਪਰ ਨੌਕਰੀ ਦੇ ਦੌਰਾਨ ਜਿੰਨਾ ਹੌਸਲਾ ਔਰ ਲੋਕਾਂ ਦੇ ਲਈ ਕੰਮ ਕਰਨ ਦਾ ਜਜ਼ਬਾ ਜਿਹੜਾ ਆ, ਉਹ ਭੁਪਿੰਦਰਜੀਤ ਤੋਂ ਸਿੱਖਣ ਦੀ ਲੋੜ ਆ। ਅੱਜ ਵੀ ਬੇਸ਼ੱਕ ਸਿਹਤ ਦੀ ਅਲਾਓ ਨਹੀਂ ਕਰਦੀ, ਪਰ ਜਿੰਨੀ ਵਾਰੀ ਵੀ ਅਸੀਂ ਆਏ ਆ, ਉਨੀ ਵਾਰ ਹੀ ਦੇਖਿਆ ਕਿ ਹੌਸਲਾ ਫਿਰ ਵੀ ਬਹੁਤ ਬੁਲੰਦ ਆ। ਅੱਜ ਉਹਨਾਂ ਦੇ ਘਰ ਦੇ ਵਿੱਚ ਬਾਬਾ ਦੀਪ ਸਿੰਘ ਜੀ ਦਾ ਜੋ ਅੱਜ ਜਨਮ ਦਿਹਾੜਾ ਆ, ਉਹਦੇ ਸੰਬੰਧ ਵਿੱਚ ਉਹ ਸਾਲਾਨਾ ਜੋ ਪਾਠ ਕਰਵਾਉਂਦੇ ਆ, ਉਹਨਾਂ ਵੱਲੋਂ ਕਰਵਾਇਆ ਗਿਆ ਹੈ। ਇਹਦੇ ਨਾਲ ਨਾਲ ਮੈਡਮ ਅਮਰਜੀਤ ਕੌਰ, ਜੋ ਕਿ ਭੁਪਿੰਦਰਜੀਤ ਸਿੰਘ ਜੀ ਦੇ ਵਾਈਫ ਆ, ਉਹ 31/12/2025 ਨੂੰ ਰਿਟਾਇਰ ਹੋਏ ਆ, ਜਿਨ੍ਹਾਂ ਦੀ ਕਿ ਰਿਟਾਇਰਮੈਂਟ ਪਾਰਟੀ ਉਹਨਾਂ ਨੇ ਹਾਲੇ ਅਰੇਂਜ ਨਹੀਂ ਕੀਤੀ, ਪਰ ਉਹ ਸੀਨੀਅਰ ਲੈਕਚਰਰ ਰਿਟਾਇਰ ਹੋਏ ਆ। ਸੋ ਜਦੋਂ ਵੀ ਉਹਨਾਂ ਦਾ ਕੋਈ ਇਹਨਾਂ ਵੱਲੋਂ ਫੰਕਸ਼ਨ ਰੱਖਿਆ ਜਾਣਾ, ਪਾਵਰ ਆਫ ਸੋਸ਼ਲ ਯੂਨਿਟੀ ਅਤੇ PSCB association ਵੱਲੋਂ ਉਹਦੇ ਵਿੱਚ ਸ਼ਿਰਕਤ ਕੀਤੀ ਜਾਊਗੀ, ਕਿਉਂਕਿ ਭੁਪਿੰਦਰਜੀਤ ਸਿੰਘ ਜੀ ਦੀਆਂ ਸੇਵਾਵਾਂ ਜੋ ਐਸੋਸੀਏਸ਼ਨ ਦੇ ਤੌਰ ਤੇ ਰਹੀਆਂ, ਉਹ ਬਹੁਤ ਹੀ ਕਾਬਲੇ ਤਾਰੀਫ ਰਹੀਆਂ। ਅਸੀਂ ਦਾਦ ਦਿੰਦੇ ਹਾਂ। ਇਸੇ ਕਰਕੇ ਮੈਂ ਜਦੋਂ ਵੀ ਲੁਧਿਆਣੇ ਦੇ ਵਿੱਚ ਦੀ ਲੰਘਦਾ ਤੇ ਮੇਰੇ ਮਨ ਦੀ ਇੱਛਾ ਹੁੰਦੀ ਹੈ ਕਿ ਮੈਂ ਚੰਦ ਕੁ ਮਿੰਟ ਭਾਵੇਂ ਜਾਵਾਂ, ਮੈਂ ਜ਼ਰੂਰ ਮਿਲ ਕੇ ਜਾਵਾਂ। ਸੋ ਬਿੰਦਰ ਸਿੰਘ ਬਾਗੀ ਵੀ ਬਹੁਤ ਨੇੜੇ ਰਹੇ ਆ ਭੁਪਿੰਦਰਜੀਤ ਸਿੰਘ ਦੇ, ਜਿਹੜੇ ਕਿ ਆਮ ਤੌਰ ਤੇ ਜਦੋਂ ਵੀ ਮੈਂ ਆਇਆ ਮੇਰੇ ਨਾਲ ਹੀ ਆਏ ਆ। ਸੋ ਉਹਨਾਂ ਦਾ ਵੀ ਬਹੁਤ ਪਿਆਰ ਆ ਭੁਪਿੰਦਰਜੀਤ ਸਿੰਘ ਦੇ ਨਾਲ। ਸੋ ਉਹਨਾਂ ਦਾ ਵੀ ਹਰ ਵੇਲੇ ਕੋਸ਼ਿਸ਼ ਹੁੰਦੀ ਹੈ ਕਿ ਮੈਂ ਇਹ ਪਤਾ ਲਵਾਂ। ਅੱਜ ਵੀ ਉਹਨਾਂ ਨੇ ਫਿਰ ਫੋਨ ਕੀਤਾ ਤੇ ਅਸੀਂ ਸੋਚਿਆ ਕਿ ਜ਼ਰੂਰ ਮਿਲ ਕੇ ਜਾਈਏ। ਸੋ ਮੈਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਭੁਪਿੰਦਰਜੀਤ ਸਿੰਘ ਜੀ ਜਲਦੀ ਤੋਂ ਜਲਦੀ ਠੀਕ ਹੋਣ, ਆਪਣੇ ਪਰਿਵਾਰ ਦੇ ਵਿੱਚ ਖੁਸ਼ੀਆਂ ਖੇੜਿਆਂ ਦੇ ਨਾਲ ਜਿਵੇਂ ਪਹਿਲਾਂ ਜੀਵਨ ਬਤੀਤ ਕਰ ਰਹੇ ਆ, ਪਰਮਾਤਮਾ ਤੰਦਰੁਸਤੀ ਦੇਵੇ। ਘਰ ਦੇ ਵਿੱਚ ਹੋਰ ਕੋਈ ਕਮੀ ਨਹੀਂ ਹੈ, ਸਿਰਫ ਸਿਹਤ ਦੇ ਐਂਗਲ ਤੋਂ, ਕਿਉਂਕਿ ਕੋਈ ਨਾ ਕੋਈ ਸਾਈਡ ਇਫੈਕਟ ਹੋ ਜਾਂਦਾ, ਕਦੀ ਦਵਾਈ ਦਾ, ਕਦੀ ਅੱਜ ਕੱਲ੍ਹ ਮੈਡੀਕਲ ਦਾ ਜੋ ਵੀ ਹੈਗਾ। ਸੋ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਹੀ ਕਰ ਸਕਦੇ ਹਾਂ। ਸੋ ਪਾਵਰ ਆਫ ਸੋਸ਼ਲ ਯੂਨਿਟੀ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੀ ਹੈ ਕਿ ਘਰ ਦੇ ਵਿੱਚ ਸੁੱਖ ਸ਼ਾਂਤੀ ਤੰਦਰੁਸਤੀ ਬਣੀ ਰਹੇ ਔਰ ਭੁਪਿੰਦਰਜੀਤ ਸਿੰਘ ਜੀ ਜਲਦੀ ਤੋਂ ਜਲਦੀ ਠੀਕ ਹੋਣ।
ਪਾਵਰ ਆਫ ਸੋਸ਼ਲ ਯੂਨਿਟੀ ਹਮੇਸ਼ਾ ਸੱਚੇ ਦਿਲੋਂ ਸੱਚੀ ਕਾਮਨਾ ਕਰਦੇ ਹੋਏ ਇਸ ਪਰਿਵਾਰ ਦੇ ਨਾਲ ਹੈ, ਕਿਉਂਕਿ ਭੁਪਿੰਦਰਜੀਤ ਸਿੰਘ ਜੀ ਬਾਰੇ ਜੱਸਲ ਸਾਹਿਬ ਅਕਸਰ ਗੱਲਾਂ ਬਾਤਾਂ ਕਰਦੇ ਨੇ ਕਿ ਹੀਰੇ ਨੇ ਹੀਰੇ, ਔਰ ਵਾਕਈ ਜਦੋਂ ਵੀ ਆਏ ਆ ਇਹਨਾਂ ਨੇ ਬੜਾ ਪਿਆਰ ਦਿੱਤਾ, ਬੜਾ ਸਤਿਕਾਰ ਦਿੱਤਾ। ਮੈਂ ਬਾਗੀ ਸਾਹਿਬ ਕੋਲ ਜਾਣਾ ਚਾਹੁੰਦਾ, ਫਿਰ ਭੁਪਿੰਦਰਜੀਤ ਸਿੰਘ ਜੀ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਬਾਗੀ ਜੀ, ਕਦੋਂ ਤੋਂ ਕਿੰਨੇ ਸਾਲ ਤੁਸੀਂ ਕਲਾਸਮੇਟ ਰਹੇ ਹੋ?
ਸੋਤਾ ਸਾਹਿਬ ਜੀ, 1982 ਤੋਂ ਲੈ ਕੇ 1985 ਤੱਕ ਮੈਂ ਭੁਪਿੰਦਰਜੀਤ ਦੇ ਨਾਲ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ, ਗੁਰੂ ਨਾਨਕ ਪੋਲੀਟੈਕਨਿਕ ਲੁਧਿਆਣਾ ਤੋਂ ਅਸੀਂ ਇਕੱਠਿਆਂ ਨੇ ਡਿਪਲੋਮਾ ਕੀਤਾ ਇਹ ਜਵਾਨੀ ਦੇ ਵਿੱਚ ਸਾਡੇ ਜਿਹੜੇ ਬਿਤਾਏ ਹੋਏ ਪਲ ਨੇ, ਸਾਨੂੰ ਯਾਦ ਆਉਂਦੇ ਨੇ।
ਜੀ।
ਬਹੁਤ ਇੰਟੈਲੀਜੈਂਟ ਪਰਸਨ ਨੇ। ਬਿਜਲੀ ਮਹਿਕਮੇ ਵਿੱਚ ਵੀ ਅਸੀਂ ਲਗਭਗ ਇਕੱਠੇ ਹੀ ਭਰਤੀ ਹੋ ਗਏ।
ਔਰ ਜਿੱਥੇ ਵੀ ਇਹਨਾਂ ਨੇ ਡਿਊਟੀ ਕੀਤੀ ਹੈ, ਉੱਥੇ ਇਹਨਾਂ ਦਾ ਸਤਿਕਾਰ, ਨਾਲ ਦੇ ਸਾਥੀਆਂ ਨਾਲ ਪਿਆਰ ਬਹੁਤ ਵਧੀਆ ਰਿਹਾ। ਔਰ ਇਹਨਾਂ ਦੀ ਲੰਬੀ ਸਰਵਿਸ ਦੇ ਦੌਰਾਨ ਸਾਡੀ ਇੱਕ ਸਾਲ ਬਾਅਦ ਕੌਨਫੀਡੈਂਸ਼ੀਅਲ ਰਿਪੋਰਟ ਜਾਂਦੀ ਹੈ ਤੇ ਲਗਭਗ ਇਹਨਾਂ ਦੀਆਂ ਜਿਹੜੀਆਂ ਕੌਨਫੀਡੈਂਸ਼ੀਅਲ ਰਿਪੋਰਟਾਂ ਸੀ, ਐਕਸੀਲੈਂਟ ਜਾਂਦੀਆਂ ਸੀ। ਔਰ ਕੰਮਕਾਰ ਪ੍ਰਤੀ ਇਹ ਬੜੇ ਨਿਪੁੰਨ ਸੀ ਔਰ ਗਿਆਨ ਬਹੁਤ ਸੀ। ਇਹ ਹੁਣ ਵੀ ਐਸਸੀ ਪਾਵਰ ਇੰਜੀਨੀਅਰਸ ਐਂਡ ਜਿਹੜੀ EMPLOYEE association ਆ, ਉਹਦੇ ਸਾਡੇ ਮੌਜੂਦਾ ਪੰਜਾਬ ਦੇ ਮੀਤ ਪ੍ਰਧਾਨ ਨੇ ਔਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਵੀ ਸਿਰਕੱਢ ਮੈਂਬਰ ਨੇ। ਔਰ ਜਦੋਂ ਵੀ ਸਾਨੂੰ ਕਿਸੇ ਤਰ੍ਹਾਂ ਦੀ ਲੋੜ ਪੈਂਦੀ ਆ ਆਰਥਿਕ ਤੌਰ ਤੇ, ਸਾਥੀ ਜੀ ਸਾਡਾ ਪੂਰਾ ਸਹਿਯੋਗ ਕਰਦੇ ਨੇ। ਸੋ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਅਸੀਂ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸਾਂ, ਬੇਨਤੀਆਂ ਜੋਦੜੀਆਂ ਕਰਦੇ ਹਾਂ ਕਿ ਸਾਡੇ ਭਰਾ ਦੇ ਆ ਜਿਹੜਾ ਦੁੱਖ ਆ, ਇਹ ਤੰਦਰੁਸਤ ਹੋਣ ਜਲਦੀ, ਆਪਣੇ ਪਰਿਵਾਰ ਦੇ ਵਿੱਚ ਖੁਸ਼ੀਆਂ ਮਾਣਨ, ਕਿਉਂਕਿ ਚੰਗੀ ਸਿਹਤ ਦੀ ਅਸੀਂ ਕਾਮਨਾ ਕਰਦੇ ਹਾਂ। ਮੈਂ ਭਾਵੇਂ ਤਾਂ ਇਹਨਾਂ ਦੇ ਕੋਲ ਕਈ ਵਾਰੀ ਮੇਰੇ ਘਰੇਲੂ ਪ੍ਰੋਬਲਮਾਂ ਵੀ ਮੇਰੀ ਕਾਫੀ ਚੱਲਦੀਆਂ ਨੇ, ਪਰ ਜਦੋਂ ਮੈਂ ਪ੍ਰਧਾਨ ਜੀ ਨਾਲ ਅਸੀਂ ਜਾਂਦੇ ਹਾਂ ਤਾਂ ਅਸੀਂ ਜ਼ਰੂਰ ਇੱਥੇ ਆਉਂਦੇ ਹਾਂ। ਹਾਲਾਂਕਿ ਮੈਂ ਇਹਨਾਂ ਤੋਂ 2 ਕਿਲੋਮੀਟਰ ਤੇ ਰਹਿਣਾ ਵਾਂ। ਸੋ ਮੈਂ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸਾਂ ਬੇਨਤੀ ਕਰਦੇ ਹਾਂ ਕਿ ਇੰਜੀਨੀਅਰ ਭੁਪਿੰਦਰਜੀਤ ਜੀ ਜਲਦੀ ਸਿਹਤਵਾਨ ਹੋਣ, ਪਰਮਾਤਮਾ ਇਹਨਾਂ ਨੂੰ ਚੰਗੀ ਤੰਦਰੁਸਤੀ ਬਖਸ਼ੇ ਤੇ ਆਪਣੇ ਪਰਿਵਾਰ ਦੇ ਵਿੱਚ ਜੋ ਖੁਸ਼ੀਆਂ ਤੇ ਖੇੜੇ ਮਾਣਨ। ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ POSU-NAMA channel power of social unity team ਦੇ ਨਾਲ ਦਾਸ ਦੇ ਗ੍ਰਹਿ ਵਿਖੇ ਪਧਾਰੇ ਨੇ। ਅੱਜ ਘਰ 'ਚ ਖੁਸ਼ੀਆਂ ਦਾ ਮਾਹੌਲ ਸੀ। ਅਸੀਂ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਆਗਮਨ ਦਿਵਸ ਹਰ ਸਾਲ ਆਪਣੇ ਗ੍ਰਹਿ ਵਿਖੇ 26 ਜਨਵਰੀ ਨੂੰ ਮਨਾਉਂਦੇ ਹਾਂ। ਅੱਜ ਸਬੱਬ ਬਣ ਗਿਆ, ਜਲੰਧਰੋਂ ਆਉਣ ਲੱਗਿਆ ਇਹਨਾਂ ਨੇ ਫੋਨ ਕੀਤਾ ਵੀ ਅਸੀਂ ਤੁਹਾਨੂੰ ਮਿਲ ਕੇ ਜਾਣਾ। ਮੈਂ ਕਿਹਾ ਜੀ ਆਇਆਂ ਨੂੰ। ਆਏ ਨੇ। ਜਿਵੇਂ ਕਹਿੰਦੇ ਨੇ ਵੀ ਖੁਸ਼ੀ ਵੰਡਾਈਏ ਤਾਂ ਖੁਸ਼ੀ ਵੱਧਦੀ ਹੈ, ਦੁੱਖ ਵੰਡਾਈਏ ਤਾਂ ਦੁੱਖ ਘਟਦਾ ਹੈ। ਅੱਜ ਪਹੁੰਚੇ ਨੇ, ਇਹਨਾਂ ਨੇ ਖੁਸ਼ੀ ਵੀ ਵੰਡਾਈ ਆ ਤੇ ਮੇਰਾ ਦੁੱਖ ਵੀ ਵੰਡਾਇਆ। ਤੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਅੱਜ ਸੰਗਤ ਨੇ ਵੀ ਅਰਦਾਸ ਕੀਤੀ ਆ ਤੇ ਇਹਨਾਂ ਨੇ ਵੀ ਪਹੁੰਚ ਕੇ ਅਰਦਾਸ ਕੀਤੀ ਹੈ ਕਿ ਮੈਨੂੰ ਤੰਦਰੁਸਤੀ ਬਖਸ਼ਣ। ਪਰਮਾਤਮਾ ਮੈਨੂੰ ਤੰਦਰੁਸਤੀ ਬਖਸ਼ੇ। ਦਿਲੀ ਖਾਹਿਸ਼ ਹੈ ਕਿ ਮੈਂ ਸਮਾਜ ਦੇ ਲੋਕਾਂ ਲਈ ਕੁਛ ਕਰਾਂ, ਪਾਵਰ ਆਫ ਸੋਸ਼ਲ ਯੂਨਿਟੀ ਲਈ ਕੁਛ ਕਰਾਂ। ਤੇ ਪਹਿਲਾਂ ਜੱਸਲ ਸਾਹਿਬ ਗੱਲ ਕਰ ਰਹੇ ਸੀ ਕਿਡਨੀ ਟਰਾਂਸਪਲਾਂਟ ਦਾ, ਉਹ ਵੀ ਕੰਮ ਨੇੜੇ ਹੀ ਆਇਆ ਹੋਇਆ ਹੈ। ਤੇ ਡਾਕਟਰ ਨੇ ਮੈਨੂੰ ਪਿੱਛੇ ਪਿਛਲੇ ਮਹੀਨੇ ਮੈਨੂੰ ਕਿਹਾ ਵੀ ਤੁਸੀਂ ਤਿਆਰੀ ਰੱਖੋ, ਤੁਹਾਡੀ ਕਿਡਨੀ ਟ੍ਰਾਂਸਪਲਾਂਟ ਕਰਨੀ ਹੈ। ਚਲੋ ਪਰਮਾਤਮਾ ਸਾਰਿਆਂ ਦੀਆਂ ਦੁਆਵਾਂ ਅਰਦਾਸਾਂ ਪ੍ਰਵਾਨ ਕਰਨ ਅਤੇ ਮੈਨੂੰ ਸਰੀਰਕ ਤੰਦਰੁਸਤੀ ਬਖਸ਼ਣ ਤਾਂ ਕਿ ਮੈਂ ਲੋਕਾਂ ਦੀ ਸੇਵਾ ਵੱਧ ਚੜ੍ਹ ਕੇ ਕਰ ਸਕਾਂ। ਜਿਵੇਂ ਬਿੰਦਰ ਸਿੰਘ ਨੇ ਦੱਸਿਆ, ਬਿੰਦਰ ਸਿੰਘ ਨਾਲ ਮੇਰਾ 82 ਤੋਂ ਹੀ ਪ੍ਰੇਮ ਆ, 1982 ਤੋਂ, ਠੀਕ ਹੈ। ਪੜ੍ਹੇ ਇਕੱਠੇ, ਨੌਕਰੀ ਨੇੜੇ ਨੇੜੇ ਕੀਤੀ ਅਤੇ ਪਰਮਾਤਮਾ ਵੱਲੋਂ ਮੈਨੂੰ ਇਸ ਗੱਲ ਦੀ ਇੱਕ ਅਪਰਚੁਨਿਟੀ ਐਡੀਸ਼ਨਲ ਇਹ ਮਿਲੀ ਕਿ ਮੈਂ ਮਹਿਕਮੇ 'ਚ ਕਾਲਜੋਂ ਨਿਕਲਦੇ ਸਾਰ ਹੀ ਜੇਈ ਸਿਲੈਕਟ ਹੋ ਗਿਆ ਅਤੇ ਜੇਈ ਦੀ ਸਰਵਿਸ ਕਰਦਿਆਂ ਮਹਿਕਮੇ ਦੇ ਵਿੱਚੋਂ ਮੈਨੂੰ ਪ੍ਰਸ਼ੰਸਾ ਪੱਤਰ ਵੀ ਮਿਲਿਆ, ਬੋਰਡ ਵੱਲੋਂ ਮਿਲਿਆ, ਕਿਉਂਕਿ ਮਨ ਦੇ ਵਿੱਚ ਇੱਕ ਗੱਲ ਇਹ ਪਰਿਵਾਰ ਦੇ ਵਿੱਚੋਂ ਹੀ ਗੁੜ੍ਹਤੀ ਮਿਲੀ ਹੈ ਵੀ ਜੋ ਕੰਮ ਕਰਨਾ ਇਮਾਨਦਾਰੀ ਦਿਆਨਤਦਾਰੀ ਨਾਲ ਕਰਨਾ ਕੀਤਾ। ਉਹ ਜੱਸਲ ਸਾਹਿਬ ਨੂੰ ਪਤਾ ਹੈ ਵੀ ਇੱਕ ਵਾਰੀ ਨਾ ਡਿਸਟਰੀਬਿਊਸ਼ਨ ਟਰਾਂਸਫਾਰਮਰ ਦੀ ਕੋਈ ਦਿੱਕਤ ਆਈ, ਉਹਨਾਂ ਨੇ ਸਾਡੀ ਡਿਊਟੀ ਲਾਤੀ ਬਈ ਤੁਸੀਂ ਇਹ ਚੈੱਕ ਕਰਕੇ ਦੱਸੋ। ਉਹ ਟਰਾਂਸਫਾਰਮਰ ਅਸੀਂ ਓਪਨ ਕਰਕੇ ਉਹਨਾਂ ਦਾ ਸਾਰਾ ਰਿਜ਼ਲਟ ਬੋਰਡ ਨੂੰ ਦਿੱਤਾ। ਬੋਰਡ ਨੇ ਸਾਨੂੰ ਉਹ 'ਤੇ ਲੈਟਰ ਆਫ ਐਪਰੀਸ਼ੀਏਸ਼ਨ ਦਿੱਤੀ, ਠੀਕ ਹੈ। ਕਈ ਵੱਡੀਆਂ ਵੱਡੀਆਂ ਇਨਕੁਆਇਰੀਆਂ ਸਾਨੂੰ ਸੌਂਪੀਆਂ, ਅਸੀਂ ਉਹ ਵੀ ਮੈਂ ਕੀਤੀਆਂ, ਟੈਕਨੀਕਲ ਆਰਟ 'ਚ ਰਹਿੰਦੇ ਹਾਂ। 2013 ਜਦੋਂ ਮੈਨੂੰ SDO ਬਣਾ ਕੇ ਪ੍ਰੋਟੈਕਸ਼ਨ 'ਚ ਲਗਾਤਾ, ਫਿਰ ਪ੍ਰੋਟੈਕਸ਼ਨ ਦਾ ਕੰਮ ਕੀਤਾ। ਫਿਰ ਸੀਨੀਅਰ ਐਕਸੀਅਨ ਬਣਾ ਕੇ TRW 'ਚ ਲਗਾਤਾ, ਉੱਥੇ ਵੀ ਕੰਮ ਕੀਤਾ। ਕੰਮ ਕਰਕੇ ਚਲੋ ਸਿਹਤ ਨੇ ਸਾਥ ਨਹੀਂ ਦਿੱਤਾ, ਮੈਨੂੰ 6 ਕੁ ਮਹੀਨੇ ਪਹਿਲਾਂ ਰਿਟਾਇਰਮੈਂਟ ਲੈਣੀ ਪਈ। ਰਿਟਾਇਰਮੈਂਟ ਲਈ, ਬਟ ਮੈਨੂੰ ਰਿਟਾਇਰਮੈਂਟ ਨਾਲ ਵੱਡਾ ਦੁੱਖ ਇਹ ਹੈ ਵੀ ਮੈਂ ਸਰੀਰਕ ਅਪਾਹਜਤਾ ਕਰਕੇ ਮੈਂ ਆਪਣੇ ਸਮਾਜ ਲਈ ਕੁਛ ਕਰ ਨਹੀਂ ਪਾ ਰਿਹਾ ਜੋ ਮੈਂ ਕਰਨਾ ਚਾਹੁੰਦਾ, ਜੋ ਮੇਰੀ ਦਿਲੀ ਖਾਹਿਸ਼ ਹੈ। ਸੋ ਇਹਨਾਂ ਜੱਸਲ ਸਾਹਿਬ ਨੇ, ਬਾਗੀ ਸਾਹਿਬ ਨੇ ਅਤੇ ਅੱਜ ਆਈਆਂ ਸੰਗਤਾਂ ਨੇ ਸਤਿਗੁਰਾਂ ਦੇ ਚਰਨਾਂ ਮੇਰੀ ਤੰਦਰੁਸਤੀ ਦੀ ਅਰਦਾਸ ਕੀਤੀ ਹੈ ਅਤੇ ਪਰਮਾਤਮਾ ਇਹਨਾਂ ਦੀ ਅਰਦਾਸ ਸੁਣਨ ਅਤੇ ਮੈਨੂੰ ਤੰਦਰੁਸਤੀ ਬਖਸ਼ਣ ਤਾਂ ਕਿ ਮੈਂ ਦੇਸ਼, ਕੌਮ, ਸਮਾਜ ਲਈ ਕੁਝ ਕਰ ਸਕਾਂ। ਸੋ ਸਹੋਤਾ ਸਾਹਿਬ ਦਾ, ਸਾਰੀ ਆਪਣੇ POSU-NAMA ਚੈਨਲ ਦਾ ਅਤੇ power of social unity team ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਅੱਜ ਮੈਨੂੰ ਘਰ ਆ ਕੇ ਮੇਰੀ ਖੁਸ਼ੀ ਅਤੇ ਮੇਰੀ ਗਮੀ ਦੇ ਵਿੱਚ ਸਾਥ ਦੇ ਕੇ ਅਤੇ ਮੈਨੂੰ ਨਵਾਜਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਬਹੁਤ ਹੀ ਉਮਦਾ ਵਿਚਾਰ ਨੇ ਸਰਦਾਰ ਭੁਪਿੰਦਰਜੀਤ ਸਿੰਘ ਜੀ ਹੋਰਾਂ ਦੇ। ਅਸੀਂ ਤਾਂ ਸਤਿਗੁਰ ਦੇ ਚਰਨਾਂ 'ਚ ਹਮੇਸ਼ਾ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਇਹੋ ਜਿਹੇ ਇਮਾਨਦਾਰ ਆਫੀਸਰ ਨੂੰ ਤੁਸੀਂ ਬਿਲਕੁਲ ਤੰਦਰੁਸਤੀ ਬਖਸ਼ੋ। ਔਰ ਭਵਿੱਖ ਦੇ ਵਿੱਚ ਕਿਡਨੀ ਟਰਾਂਸਪਲਾਂਟ ਦੀ ਗੱਲ ਕਰ ਰਹੇ ਆ, ਔਰ ਮੈਂ ਤਾਂ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਠੀਕ ਹੈ, ਕਹਿੰਦੇ ਹੁੰਦੇ ਦੁੱਖ ਦੇਵੀਂ ਪਰ ਸੁੱਖ ਦਾ ਦੇਵੀਂ।
ਬਸ ਇਹੀ ਸਾਡੀ ਦੁਆ ਹੈ, ਅਕਾਲ ਪੁਰਖ ਇਸ ਪਰਿਵਾਰ ਵਿੱਚ ਹਮੇਸ਼ਾ ਖੁਸ਼ੀਆਂ ਇਸੇ ਤਰ੍ਹਾਂ ਹੀ ਬਖਸ਼ਦਾ ਰਹੇ ਔਰ ਇਸੇ ਤਰ੍ਹਾਂ ਹੀ ਭੁਪਿੰਦਰਜੀਤ ਸਿੰਘ ਸਾਨੂੰ ਆਉਂਦਿਆਂ ਦਾ welcome ਕਰਨ, ਸਾਨੂੰ ਇਸ ਤੋਂ ਵੱਡੀ ਖੁਸ਼ੀ ਹੋਰ ਕੀ ਹੋ ਸਕਦੀ ਹੈ। ਸੋ ਦੋਸਤੋ, ਮੈਂ ਦੱਸ ਦਿਆਂ ਕਿ ਅੱਜ POSU-NAMA ਚੈਨਲ ਦੀ ਟੀਮ ਸਰਦਾਰ ਭੁਪਿੰਦਰਜੀਤ ਸਿੰਘ ਹੋਰਾਂ ਦੇ ਘਰ ਆਈ ਹੈ ਔਰ ਦੇਖੋ ਮਾਲਕ ਸਬੱਬ ਕਿਸ ਤਰ੍ਹਾਂ ਬਣਾਉਂਦਾ ਕਿ ਅੱਜ ਉਹਨਾਂ ਦੇ ਪਰਿਵਾਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਗਮਨ ਔਰ ਉਹਨਾਂ ਨੇ ਬਕਾਇਦਾ ਤੌਰ ਤੇ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਬੜੇ ਪਿਆਰ ਤੇ ਬੜੇ ਸਤਿਕਾਰ ਦੇ ਨਾਲ ਕਾਫੀ ਸਾਲਾਂ ਤੋਂ ਸੈਲੀਬ੍ਰੇਟ ਕਰਦੇ ਆ ਰਹੇ ਨੇ। ਔਰ ਭੁਪਿੰਦਰਜੀਤ ਸਿੰਘ ਹੋਰਾਂ ਦੀ ਪਤਨੀ ਮੈਡਮ ਅਮਰਜੀਤ ਕੌਰ ਜੀ, ਜਿਹੜੇ ਕਿ ਸੀਨੀਅਰ ਲੈਕਚਰਰ ਰਿਟਾਇਰ ਹੋਏ ਨੇ, ਔਰ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਮਤਲਬ ਕਿਸ ਤਰ੍ਹਾਂ ਦਾ ਸਫ਼ਰ ਰਿਹਾ। ਭੈਣ ਜੀ, ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਦੋਂ ਰਿਟਾਇਰਮੈਂਟ ਹੋਈ ਜੀ ਆਪਣੀ?
ਮੇਰੀ ਰਿਟਾਇਰਮੈਂਟ ਜੀ 31/12/2025 ਨੂੰ ਹੋਈ, ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਗਿੱਲ।
ਅੱਛਾ, ਗਿੱਲ ਤੋਂ ਰਿਟਾਇਰ ਹੋਏ ਹੋ। ਜੁਆਇਨ ਕਦੋਂ ਕੀਤਾ ਸੀ, ਕਿਹੜੇ ਸਾਲ ਕੀਤਾ ਸੀ, ਕਿੰਨੇ ਸਾਲ ਤੁਸੀਂ ਐਜੂਕੇਸ਼ਨ 'ਚ ਰਹੇ?
ਮੈਂ 91 ਦੇ ਵਿੱਚ ਜੇਬੀਟੀ ਟੀਚਰ ਜੁਆਇਨ ਕੀਤਾ ਸੀ ਜੀ, ਤੇ 98 ਦੇ ਵਿੱਚ ਮੇਰੀ ਪ੍ਰਮੋਸ਼ਨ ਹੋ ਗਈ ਸੀ ਮਾਸਟਰ ਕੇਡਰ ਦੇ ਵਿੱਚ।
ਜੀ।
ਤੇ ਉਸ ਤੋਂ ਬਾਅਦ ਫਿਰ 2021 ਦੇ ਵਿੱਚ ਮੈਂ ਲੈਕਚਰਰ ਪ੍ਰਮੋਟ ਹੋਈ ਤਾਂ ਮੈਨੂੰ ਸੀਨੀਅਰ ਸੈਕੰਡਰੀ ਸਕੂਲ ਰੌਣੀ ਮੈਂ ਜੁਆਇਨ ਕੀਤਾ।
ਅੱਛਾ ਜੀ।
ਤੇ ਉਸ ਤੋਂ ਬਾਅਦ ਮੈਨੂੰ ਥੋੜਾ ਦੂਰ ਲੱਗਦਾ ਸੀ, ਉਹ 60 ਕਿਲੋਮੀਟਰ ਸੀ।
ਜੀ।
ਤੇ ਉਸ ਤੋਂ ਬਾਅਦ ਮੈਂ ਜਾਣੀ ਆਪਣੀ ਟਰਾਂਸਫਰ ਕਰਵਾਈ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਅਕਬਰਪੁਰਾ।
ਅੱਛਾ ਜੀ, ਉਹ ਲੁਧਿਆਣੇ 'ਚ ਹੀ ਹੈ?
ਨਹੀਂ, ਉਹ ਡਿਸਟ੍ਰਿਕਟ ਮਲੇਰਕੋਟਲਾ 'ਚ ਹੈ।
ਕੀ?
ਹਾਂਜੀ, ਤੇ ਮੈਂ ਉੱਥੇ 3 ਸਾਲ ਸਰਵਿਸ ਕੀਤੀ ਔਰ ਬਹੁਤ ਅੱਛਾ ਸਕੂਲ ਸੀ। ਸਾਰੇ ਅਧਿਆਪਕ ਬਹੁਤ ਅੱਛੇ ਸੀ, ਬੱਚੇ ਵੀ ਬਹੁਤ ਵਧੀਆ ਸੀ। ਤੇ ਮੇਰੇ ਹਸਬੈਂਡ ਦੇ ਬਿਮਾਰ ਹੋਣ ਕਾਰਨ ਮੈਨੂੰ ਟਰਾਂਸਫਰ ਕਰਵਾਉਣੀ ਪਈ।
ਜੀ।
ਤੇ ਮੈਂ ਸਤੰਬਰ 2024 ਦੇ ਵਿੱਚ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਗਿੱਲ ਜੁਆਇਨ ਕੀਤਾ।
ਜੀ।
ਤੇ ਉਸ ਤੋਂ ਬਾਅਦ ਫਿਰ ਮੇਰੇ 1.5 ਸਾਲ ਦੀ ਸਰਵਿਸ ਰਹਿੰਦੀ ਸੀ ਤੇ ਮੈਂ 31/12/2025 ਨੂੰ ਰਿਟਾਇਰ ਹੋਈ। ਇਸ ਸਫ਼ਰ ਦੇ ਦਰਮਿਆਨ ਮੈਨੂੰ ਬਹੁਤ ਹੀ ਵਧੀਆ ਲੱਗਿਆ ਔਰ ਜੋ ਵੀ ਮੇਰੇ ਪੇਰੈਂਟਸ ਨੇ ਵੀ ਮੈਨੂੰ ਜੋ ਸਿੱਖਿਆ ਦਿੱਤੀ ਜਾਂ ਮੇਰੇ ਹਸਬੈਂਡ ਭੁਪਿੰਦਰਜੀਤ ਸਿੰਘ, ਇਹਨਾਂ ਨੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ।
ਵਾਹ ਜੀ।
ਔਰ ਐਜੂਕੇਸ਼ਨ ਦੇ ਦਰਮਿਆਨ ਜੇ ਮੈਂ ਕਹਾਂ ਕਿ ਮੈਂ ਡਿਸਟ੍ਰਿਕਟ ਫਰੀਦਕੋਟ ਤੋਂ ਮੈਂ ਬਹੁਤੀ ਐਜੂਕੇਸ਼ਨ ਲਈ।
ਅੱਛਾ ਜੀ।
ਕਿਉਂਕਿ ਮੇਰੇ ਫਾਦਰ ਇਰੀਗੇਸ਼ਨ ਦੇ ਵਿੱਚ ਐਕਸੀਅਨ ਰਿਟਾਇਰ ਹੋਏ।
ਜੀ।
ਤੇ ਉਹ ਫਰੀਦਕੋਟ ਹੀ ਸਰਵਿਸ ਕਰਦੇ ਸੀ।
ਜੀ।
ਤਾਂ ਮੈਂ ਗਵਰਨਮੈਂਟ ਬਰਜਿੰਦਰਾ ਕਾਲਜ ਫਰੀਦਕੋਟ ਤੋਂ ਬੀਏ ਕੀਤੀ ਤੇ ਮੈਂ ਫਿਰ ਦੇਵ ਸਮਾਜ ਕਾਲਜ ਫਿਰੋਜ਼ਪੁਰ ਤੋਂ ਬੀਐਡ ਕੀਤੀ।
ਵਾਹ।
ਤੇ ਮੈਂ ਐਮਐਡ ਗਵਰਨਮੈਂਟ ਐਜੂਕੇਸ਼ਨ ਕਾਲਜ ਫਰੀਦਕੋਟ ਤੋਂ ਕੀਤੀ। ਤੇ ਮੇਰਾ ਸਫ਼ਰ ਜਾਣੀ ਕਿ ਐਜੂਕੇਸ਼ਨ ਵਾਲਾ ਵੀ ਜੇ ਮੈਂ ਕਹਾਂ ਤੇ ਸਰਵਿਸ ਵਾਲਾ ਵੀ ਕਹਾਂ, ਬਹੁਤ ਵਧੀਆ ਸੀ। ਅੱਗੇ ਜੋ ਲਾਈਫ ਹੈ, ਇਸ ਦੇ ਵਿੱਚ ਵੀ ਮੈਂ ਐਵੇਂ ਕਹਾਂ ਕਿ ਮੇਰੇ ਹਸਬੰਡ ਦਾ ਮੈਨੂੰ ਪੂਰੀ ਸਪੋਰਟ ਹੈ।
ਜੀ।
ਔਰ ਮੇਰੇ ਬੱਚੇ ਨੇ ਤਿੰਨ, ਤਿੰਨੋਂ ਬਾਹਰ ਸੈਟਲ ਨੇ। ਤੇ ਐਵੇਂ ਕਹਾਂ ਵੀ ਜਾਣੀ ਪਰਮਾਤਮਾ ਦਾ ਮੈਂ ਬਹੁਤ ਜ਼ਿਆਦਾ ਸ਼ੁਕਰਾਨਾ ਕਰਦੀ ਹਾਂ ਕਿ ਬਹੁਤ ਜ਼ਿਆਦਾ ਮੈਨੂੰ ਪਰਮਾਤਮਾ ਨੇ ਦਿੱਤਾ। ਔਰ ਹਸਬੰਡ ਦੇ ਥੋੜ੍ਹਾ ਜਿਹਾ ਬਿਮਾਰ ਹੋਣ ਕਾਰਨ ਮੈਨੂੰ ਇਸ ਦਰਮਿਆਨ ਦੇ ਵਿੱਚ ਦਿੱਕਤ ਵੀ ਆਈ, ਪਰ ਫਿਰ ਵੀ ਆਪਾਂ ਉਸ ਤੇ ਛੱਡ ਕੇ ਪਰਮਾਤਮਾ ਤੇ, ਅੱਜ ਉਹ ਠੀਕ ਨੇ ਤੇ ਬਹੁਤ ਵਧੀਆ ਨੇ।
ਨੈਚੁਰਲੀ, ਬਿਲਕੁਲ, ਔਰ ਦੋਸਤੋ, ਜਦੋਂ ਮਤਲਬ ਕੋਈ ਵੀ ਸ਼ਖਸ ਹੈ ਪਰਿਵਾਰ ਵਿੱਚ ਤੁਰਦਾ ਫਿਰਦਾ ਹੋਵੇ, ਠੀਕ ਹੈ, ਮੈਂ ਹਮੇਸ਼ਾ ਕਹਿੰਦਾ ਨਾ, ਦੁੱਖ ਜਿਹੜੇ ਹੈ ਉਹ ਸਾਡੀ ਜ਼ਿੰਦਗੀ ਦਾ ਇੱਕ ਅੰਗ ਹੈ। ਜਿਵੇਂ ਸੁੱਖ ਸਾਡੀ ਜ਼ਿੰਦਗੀ ਦਾ ਅੰਗ ਹੈ ਤੇ ਦੁੱਖ ਵੀ ਨੇ, ਚੱਲਦੇ ਨੇ। ਪਰ ਉਹ ਇਨਸਾਨ ਜਦੋਂ ਸਾਡੇ ਵਿੱਚ ਵਿਚਰਦਾ ਹੈ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਤਾਂ ਜੇ ਕੋਈ ਦੁੱਖ ਵੀ ਆਉਂਦਾ ਹੈ ਤਾਂ ਮਤਲਬ ਉਹ ਵੀ ਜਿਹੜਾ ਹੈ ਉਹਦੇ ਫਰ ਕਰਕੇ ਉੜ ਜਾਂਦਾ ਹੈ। ਸੋ ਮੈਂ ਭੈਣ ਜੀ ਦੇ ਹੌਸਲੇ ਦੀ ਦਾਦ ਦਿੰਦਾ, ਕਿੱਥੋਂ ਸਟੱਡੀ ਕੀਤੀ, ਕਿੱਥੇ ਕਿੱਥੇ ਟਰਾਂਸਫਰ ਹੋਈ ਹੈ, ਲੇਕਿਨ ਉਹ ਜਿਹੜਾ ਸਾਥ ਹੈ ਪਤੀ ਪਤਨੀ ਦਾ, ਉਹ ਉਸੇ ਦਾ ਉਸੇ ਤਰ੍ਹਾਂ ਬਰਕਰਾਰ ਰਿਹਾ ਹੈ। ਔਰ ਮੈਂ ਸਤਿਗੁਰ ਦੇ ਚਰਨਾਂ 'ਚ ਅਰਦਾਸ, ਬੇਨਤੀ, ਫਰਿਆਦ, ਜੋਦੜੀ ਕਰਦਾ ਕਿ ਇਹ ਸਾਥ ਹਮੇਸ਼ਾ ਬਣਿਆ ਰਹੇ। ਮੈਂ ਹਮੇਸ਼ਾ ਕਹਿੰਦਾ ਹੁੰਦਾ, ਦੁੱਖ ਆਵੇ ਸੁੱਖ ਦਾ ਆਵੇ, ਬਸ ਅਕਾਲ ਪੁਰਖ ਇਸ ਪਰਿਵਾਰ ਤੇ ਆਪਣੀ ਕਿਰਪਾ ਬਣਾਈ ਰੱਖੇ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA ਚੈਨਲ ਲਈ ਲੁਧਿਆਣੇ ਤੋਂ।